ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਪਟਨਾ ਸਾਹਿਬ ਤਖਤ ਪੰਜ ਪਿਆਰੇ ਸਹਿਬਾਨ ਵੱਲੋਂ ਮਰਯਾਦਾ ਤੇ ਪਰੰਪਰਾਵਾਂ ਤੋਂ ਹਟ ਕੇ ਕੁਝ ਐਲਾਨ ਕੀਤੇ ਗਏ ਜਿਨ੍ਹਾਂ ਵਿੱਚ ਜਥੇਦਾਰ ਸਹਿਬਾਨ ਨੂੰ ਤਰਖਾਈਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜਿਹੜੀ ਹੈ ਉਹ ਅਦੂਲੀ ਅਕਾਲ ਤਖਤ ਸਾਹਿਬ ਦੇ ਆਏ ਹੁਕਮਾਂ ਨੂੰ ਨਾ ਪ੍ਰਮਾਨ ਕਰਨਾ ਤੇ ਇਸ ਦੇ ਮਾਮਲੇ ਦੇ ਵਿੱਚ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਵੱਲੋਂ ਇਸ ਦੀ ਤਾਇਨਾਤ ਕਰਨੀ ਇਹਨਾਂ ਘਟਨਾਵਾਂ ਨੇ ਸਿੱਖ ਪੰਥ ਦੇ ਅੰਦਰ ਬਹੁਤ ਵੱਡਾ ਇੱਕ ਮਨਤੇ ਬੋਝ ਦਿੱਤਾ ਸੋ ਇਹ ਫੈਸਲੇ ਤੋਂ ਬਾਅਦ ਜਦੋਂ ਕੱਲ ਇੱਕ ਰਾਜਨੀਤਿਕ ਆਗੂ ਸ਼ੋਭੀਤ ਸਿੰਘ ਬਾਦਲ ਨੂੰ ਤਨਖਾਹੀਆ ਕਰਾਨ ਘੁਸ਼ਿਤ ਕਰਨ ਤੋਂ ਬਾਅਦ ਸ੍ਰੀ ਘਾਤਕ ਸਾਹਿਬ ਵੱਲੋਂ ਇਹ ਜਿਹੜੀ ਚਲਾਈ ਜਾ ਰਹੀ ਲੜੀ ਉਸ ਨੂੰ ਰੋਕਣ ਦੇ ਲਈ ਜ਼ਹਿਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਦੇ ਪ੍ਰਧਾਨਗੀ ਚ ਜਿਹੜੀ ਪੰਜ ਪਹਿਲੇ ਸਹਿਬਾਦ ਦੀ ਮੀਟਿੰਗ ਹੋਈ ਉਸ ਦੇ ਵਿੱਚ ਗੁਰਬਚਨ ਸਿੰਘ ਜੀ ਜੋ ਵੀ ਸਹਿਗਰਥੀ ਆ ਉਹਨਾਂ ਨੂੰ ਤਰਖਾਈ ਆ ਤੇ ਜਿਹੜੀ ਕਮੇਟੀ ਆ ਉਹ ਕਮੇਟੀ ਦੇ ਜੋਹਲ ਤੇ ਡਾਕਟਰ ਨਾਮ ਦੇ ਇੱਕ ਮੈਂਬਰ ਨੂੰ ਤਨਖਾਹਾਂ ਦੇ ਕੇ ਬਾਕੀ ਸੂਚੀ ਕਮੇਟੀ ਨੂੰ 15 ਦਿਨਾਂ ਚ ਅ ਕਾਲਕਤਾਰ ਸਾਹਿਬ ਰਿਸ਼ੇਪੀ ਸ਼ੋਦੀ ਜਿਹੜਾ ਫੈਸਲਾ ਆਇਆ ਉਹ ਫੈਸਲੇ ਦਾ ਤਹਿ ਦਿਲ ਤੋਂ ਅਸੀਂ ਸਤਿਕਾਰ ਕਰਦੇ ਹਾਂ ਸ਼ੋਦੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਨੇ ਇਸ ਗੱਲ ਤੇ ਬਹੁਤ ਕੁਸ਼ਵਾਹ ਦਿਖਾਇਆ ਕਿ ਇਹ ਸਹੀ ਸਮੇਂ ਸਰ ਸਹੀ ਫੈਸਲਾ ਹੋਇਆ ਉਹਨਾਂ ਤੋਂ ਇਲਾਵਾ ਕੁਝ ਰਾਜਨੀਤਿਕ ਪਾਰਟੀਆਂ ਜਿਵੇਂ ਸਰਦਾਰ ਸਿਮਰਜੀਤ ਸਿੰਘ ਮਾਨ ਬੁੱਧੀਜੀਵੀ ਵਰਗ ਅ ਜਿਹੜੀ ਹੈ ਗੁਰਬਖਸ਼ ਸਿੰਘ ਸੜੀ ਸਰਕਲ ਅਤੇ ਹੋਰ ਵੀ ਵੱਡੇ ਪੱਧ ਤੇ ਸੰਗਤ ਵੱਲੋਂ ਅਕਾਲ ਤਖਤ ਸਾਹਿਬ ਦੇ ਆਏ ਕਾਦੇ ਫੈਸਲੇ ਦਾ ਸਨਮਾਨ ਤੇ ਸਕਾਰ ਕੀਤਾ ਗਿਆ ਤੇ ਫਿਕਰਮੰਦੀ ਕੀਤੀ ਗਈ ਹੈ ਕਿ ਜਿਹੜੀਆਂ ਕੁਝ ਸ਼ਕਤੀਆਂ ਉਹ ਚਾਹੇ ਕੋਈ ਸ਼ਖਰੂ ਦੀਆਂ ਸ਼ਕਤੀਆਂ ਨੇ ਕੁਝ ਅਕਾਲੀ ਦਲ ਨੂੰ ਢਾਹ ਰੋਣ ਵਾਲੀਆਂ ਸ਼ਕਤੀਆਂ ਨੇ ਜਿਹੜੀਆਂ ਇਸ ਮਾਮਲੇ ਨੂੰ ਬੇਰੋੜਾ ਵਧਾ ਰਹੀਆਂ ਨੇ ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਵਾ ਉਹ ਤਖਤ ਸਹਿਮਾਨਾਂ ਦਾ ਆਪਸੀ ਰੁਤਬਿਆਂ ਤੇ ਬੈਠੇ ਸਤਕਾਰਤ ਹਸਤੀਆਂ ਦਾ ਆਪਸੀ ਟਕਰਾਅ ਪੈਦਾ ਕਰ ਰਹੀਆਂ ਨੇ ਸੋ ਕੁਝ ਲੋਕ ਜਿਹੜੇ ਇਸ ਨੂੰ ਉਜਾੜ ਚਾਹੁੰਦੇ ਆ ਪਰ ਅਸੀਂ ਉਹਨਾਂ ਦਾ ਵੀ ਸਤਕਾਰ ਕਰਦੇ ਆ ਜਿਹੜੇ ਇਸ ਮੁਖਰੇ ਨੂੰ ਸੁਝਾਵਾ ਚਾਹੁੰਦੇ ਸੀ ਭਾਵੇਂ ਉਹ ਪਟਨਾ ਸਾਹਿਬ ਕਮੇਟੀ ਜਾਂ ਪੰਜ ਪਾਰੇ ਸਹਿਬਾਨ ਦੇ ਹੀ ਕਿਉਂ ਨਾ ਨੁਮਾਇਦੇ ਹੋ ਪਰ ਫਿਰ ਵੀ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਲਾਇਆ ਉਸ ਹੁਕਮ ਤੇ ਸੰਗਤ ਵੱਲੋਂ ਜੋ ਸਹਿਯੋਗ ਕੀਤਾ ਗਿਆ ਉਹਨਾਂ ਦਾ ਧੰਨਵਾਦ ਹੈ ਅਸੀਂ ਅਪੀਲ ਕਰਦੇ ਹਾਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਕਿ ਸਮੁੱਚਾ ਸਿੱਖ ਪੰਥ ਐਸੀ ਜਿਹੜੀ ਮਰਜ਼ਾ ਤੋਂ ਉਲਟ ਹੋ ਕੇ ਜਿਹੜੀ ਚੁਣੌਤੀ ਅਕਾਲ ਤਖਤ ਸਾਹਿਬ ਨੂੰ ਕੀਤੀ ਜਾ ਰਹੀ ਸੀ ਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨ ਵੱਲੋਂ 2003 ਵਿੱਚ ਆਏ ਫੈਸਲੇ ਦੀ ਅਦੁੱਲੀ ਕਰਕੇ ਅਕਾਲ ਤਖਤ ਸਾਹਿਬ ਦੀ ਪਾਵਨਾ ਨੂੰ ਚੁਣੌਤੀ ਦੇ ਕੇ ਆਪ ਹਾਰੇ ਜਿਹੜੇ ਕੁਝ ਫੈਸਲੇ ਲਏ ਗਏ ਸੀ ਜਿਹੜੇ ਪੰਥਕ ਫੈਸਲੇ ਅਕਾਲ ਤਖਤ ਸਾਹਿਬ ਦੇ ਸਰਪ੍ਰਸਤੀ ਹੱਦੀ ਹੁੰਦੇ ਆ ਸੋ ਇਸ ਗੱਲ ਦਾ ਸਮੂਹੀ ਸੰਗਤ ਨੇ ਜੋ ਸਮਰਥਨ ਕੀਤਾ ਉਹਨਾਂ ਦੇ ਉਲਟ ਜਿਹੜੀ ਕਾਰਵਾਈ ਕਰਕੇ ਉਹਨਾਂ ਨੂੰ ਤਲਬ ਕੀਤਾ ਗਿਆ ਮੈਂ ਅਪੀਲ ਕਰਦਾ ਹਾਂ ਇੱਕ ਸਿੱਖ ਹੋਣ ਦੇ ਨਾਤੇ ਕਿ ਸੋਚਾ ਸਿੱਖ ਜਗਤ ਇਸ ਮਾਮਲੀ ਦੀ ਗੰਭੀਰਤਾ ਨੂੰ ਸਮਝਦੇ ਆਂ ਡਾਕ ਕੇ ਇਸ ਤੇ ਪਹਿਰਾ ਦਵੇ ਤਾਂ ਕਿ ਕੋਈ ਵੀ ਅਸੀ ਸ਼ਕਤੀ ਜਿਹੜੀਆਂ ਸਿੱਖਾਂ ਦੀਆਂ ਮਹਾਨ ਸੰਸਥਾਵਾਂ ਉਹਨਾਂ ਤੇ ਕੋਈ ਐਸੀ ਮਰਜ਼ਾਦਾ ਤੋਂ ਉਲਟ ਕਾਰਵਾਈ ਨਾ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ